ਮੈਂ ਤਾਂ ਰੱਬ ਦਾ ਧੰਨਵਾਦ ਕਰਦਾ ਕਿ ਰੱਬ ਨੇ ਸਾਡੀ ਸੁਣ ਲਈ। ਜਦੋਂ 84 ਦੁਖਦੀ ਸੀ, ਅਸੀਂ ਲੱਗਦੇ ਸੀ ਭੁੱਲਦੇ ਨਹੀਂ ਅਸੀਂ 84। ਉਹ 84 ਨਹੀਂ ਸਾਤੋਂ ਭੁੱਲੀ ਜਾਣੀ। ਅਸੀਂ ਜੂਨ 'ਚ ਤੜਪਦੇ ਹੁੰਦੇ ਸੀ ਵੀਡੀਓ ਵੇਖ ਵੇਖ ਵੀ 84 ਦੇ ਐਂ ਅਟੈਕ ਹੋਇਆ। ਤੇ ਮਹਾਰਾਜ ਨੇ ਵੇਖੋ ਸੁਣੀ, ਉਹੀ ਜੂਨ ਹੈ, ਉਹੀ ਦਿਨ ਹੈ, ਉਦਣ ਹੀ ਵੋਟਾਂ, ਉਸੇ ਜੂਨ 'ਚ ਨਤੀਜਾ। ਇਹ ਹੁਣ ਤੁਸੀਂ ਵੇਖਣਾ ਵੀ ਜਦੋਂ ਵੋਟ ਪਾਉਣ ਜਾਓ, ਉਹ ਗੁਰੂ ਮਹਾਰਾਜ, ਉਹ ਅਕਾਲ ਤਖਤ ਸਾਹਿਬ, ਉਹਨੂੰ ਅੱਖਾਂ ਮੀਚ ਕੇ ਯਾਦ ਕਰਿਓ, ਫੇਰ ਆਪਦਾ ਬਟਨ ਨੱਪਿਓ।
Punjab ਵਿੱਚ 1 ਜੂਨ ਨੂੰ ਵੋਟਾਂ ਪੈਣ ਜਾ ਰਹੀਆਂ ਨੇ ਤੇ ਸਾਰੀਆਂ ਹੀ ਪਾਰਟੀਆਂ ਵੱਲੋਂ ਬੜੇ ਹੀ ਧੜੱਲੇ ਨਾਲ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ, ਜਿਨ੍ਹਾਂ ਵਿੱਚੋਂ ਹਲਕਾ ਖਡੂਰ ਸਾਹਿਬ, ਹਲਕਾ ਫਰੀਦਕੋਟ ਤੇ ਸੰਗਰੂਰ ਹਲਕੇ ਤੇ ਦੇਸ਼ ਵਿਦੇਸ਼ ਦੇ ਲੋਕਾਂ ਦੀ ਗਹਿਰੀ ਨਜ਼ਰ ਰੱਖੀ ਹੋਈ ਹੈ। ਫਰੀਦਕੋਟ ਹਲਕੇ ਵਿੱਚ ਜਿੱਥੇ ਆਮ ਆਦਮੀ ਪਾਰਟੀ ਵੱਲੋਂ ਆਪਣਾ ਕੈਂਡੀਡੇਟ ਕਰਮਜੀਤ ਅਨਮੋਲ ਵਜੋਂ ਉਤਾਰਿਆ ਗਿਆ ਹੈ ਤੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ 13-0 ਦਾ ਦਾਅਵਾ ਕੀਤਾ ਜਾ ਰਿਹਾ ਹੈ, ਤਾਂ ਦੂਸਰੇ ਪਾਸੇ ਭਾਈ ਸਰਬਜੀਤ ਸਿੰਘ ਖਾਲਸਾ ਜੋ ਕਿ ਆਜ਼ਾਦ ਕੈਂਡੀਡੇਟ ਵਜੋਂ ਚੋਣਾਂ ਲੜ ਰਹੇ ਨੇ ਤੇ ਸ਼ਹੀਦ ਬੇਅੰਤ ਸਿੰਘ ਦੇ ਪੁੱਤਰ ਹੋਣ ਦੇ ਨਾਤੇ ਵੱਡੀ ਗਿਣਤੀ ਭਾਈ ਸਰਬਜੀਤ ਸਿੰਘ ਖਾਲਸਾ ਦੇ ਹੱਕ ਵਿੱਚ ਉਤਰ ਆਈ ਹੈ ਤੇ ਇਸ ਵਾਰ ਮੁਕਾਬਲਾ ਪੂਰੀ ਟੱਕਰ ਨਾਲ ਦੇਖਿਆ ਜਾ ਰਿਹਾ ਹੈ। ਤਾਂ ਭਾਈ ਸਰਬਜੀਤ ਸਿੰਘ ਖਾਲਸਾ ਦੇ ਹੱਕ ਵਿੱਚ ਚੋਣ ਪ੍ਰਚਾਰ ਦੀ ਇੱਕ ਵੀਡੀਓ ਸਾਹਮਣੇ ਆਈ ਹੈ ਤੇ ਜੋ ਇਹ ਤਕਰੀਰਾਂ ਦਿੱਤੀਆਂ ਗਈਆਂ ਨੇ, ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਤੇ ਤੁਸੀਂ ਇਸ ਵਾਰ ਕਿਸ ਦਾ ਸਾਥ ਦੇ ਰਹੇ ਹੋ, ਉਹ ਵੀ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੇ ਕਰਿਓ।
ਹੁਣ ਅਸੀਂ ਭਗਤੀ ਭਾਈ ਤੋਂ ਆ ਰਹੇ ਸੀਗੇ ਤੇ ਇੱਕ, ਮੈਂ ਨਹੀਂ ਜਾਣਦਾ ਕੌਣ ਸੀ, ਪਰ ਇੱਕ ਹਿੰਦੂ ਵੀਰ ਸੀਗਾ। ਉਹ ਹਿੰਦੂ ਵੀਰ ਨੇ ਮੈਨੂੰ ਮੋਟਰਸਾਈਕਲ ਤੋਂ ਰੋਕ ਕੇ ਕਿਹਾ, ਕਹਿੰਦਾ, "ਭਾਈ ਸਟਿੱਕਰ ਮਿਲ ਜੂਗਾ?" ਮੈਂ ਕਿਹਾ, "ਬਈ ਤੈਨੂੰ ਤਾਂ ਲੈ ਕੇ ਦਿੰਦਾ ਮੈਂ ਕਿਤੋਂ ਨਾ ਕਿਤੋਂ ਤਾਂ ਮੈਂ ਤੈਨੂੰ ਦਿੰਨਾ।" ਉਹ ਮੇਰੇ ਨਾਲ ਗੱਲਾਂ ਕਰਨ ਲੱਗ ਗਿਆ। ਕਹਿੰਦਾ, ਜਦੋਂ ਵੀ ਮੈਂ ਅੰਮ੍ਰਿਤਸਰ ਸਾਹਿਬ ਜਾਣਾ, ਦਰਬਾਰ ਸਾਹਿਬ ਜ਼ਰੂਰ ਨਤਮਸਤਕ ਹੋ ਕੇ ਆਉਣਾ। ਕਹਿੰਦਾ, ਦਰਬਾਰ ਸਾਹਿਬ ਗੁਰਦੁਆਰਾ ਨਹੀਂਗਾ, ਦਰਬਾਰ ਸਾਹਿਬ ਸਵਰਗ ਆ, ਸਵਰਗ। ਤੇ ਉਸੇ ਸਵਰਗ ਤੇ ਜੇ ਟੈਂਕ ਚੜ੍ਹਾਏ ਸੀ, ਤੇ ਕਹਿੰਦਾ ਸੋਧਾ ਲਾ ਕੇ ਵੀ ਇੰਦਰਾ ਗਾਂਧੀ ਦਾ ਥੋੜ੍ਹਾ, ਇਹ ਥੋੜ੍ਹਾ ਕਹਿੰਦਾ। ਤੇ ਜੇ ਹਿੰਦੂ ਵੀਰ ਇਹ ਕਹਿ ਸਕਦਾ, ਕਹਿੰਦਾ ਫਿਰ ਅਸੀਂ ਤਾਂ ਸਿੱਖ ਹਾਂ। ਔਰ ਸਿੱਖ ਨਹੀਂ, ਅਸੀਂ ਗੁਰੂ ਦੇ ਸਿੱਖ ਹਾਂ। ਸੋ ਅਣਖ ਦਾ ਟਾਈਮ ਹੈ, ਇਹ ਲੜਾਈ ਵੋਟਾਂ ਦੀ ਨਹੀਂ, ਇਹ ਅਣਖ ਦੀ ਆ। ਅਸੀਂ ਭਾਈ ਸਰਬਜੀਤ ਨੂੰ ਪਾਰਲੀਮੈਂਟ ਭੇਜਣਾ ਹੀ ਭੇਜਣਾ ਸਾਡੀ ਹਿੱਕ ਤੇ। ਮੈਂ ਕਿਹਾ ਅਸੀਂ ਵੀ ਦਿੱਲੀ ਦੇ ਹੱਕ ਤੇ ਦੀਵਾ ਬਾਲਣਾ ਹੀ ਬਾਲਣਾ। ਜਿਨ੍ਹਾਂ ਨੇ ਟਾਇਰ ਗਲਾਂ 'ਚ ਪਾ ਪਾ ਸਾੜੇ, ਉਹ ਤਾਂ ਬੈਠੇ ਆ ਵਿਧਾਨ ਸਭਾ, ਲੋਕ ਸਭਾ 'ਚ। ਤੇ ਅਸੀਂ ਜਿਨ੍ਹਾਂ ਨੇ ਸਾਡੇ ਵਾਸਤੇ ਸ਼ਹੀਦੀਆਂ ਦਿੱਤੀਆਂ, ਆਹ ਰੋਏ ਫਿਰਦੇ ਹਾਂ ਅਸੀਂ। ਅਸੀਂ ਐਡੇ ਗਏ ਗੁਜ਼ਰੇ ਤਾਂ ਨਹੀਂ ਗਏ।